ਨਸ਼ੇ ਕਰਨ ਵਾਲੇ ਕਿਵੇਂ ਆਪਣਾ ਕਾਰੋਬਾਰ ਵੱਡੇ ਪੱਧਰ ਤੇ ਕਰ ਰਹੇ ਹਨ, ਇਸ ਦੀ ਉਦਾਹਰਣ ਹੁਸ਼ਿਆਰਪੁਰ ਵਿੱਚ ਦੇਖਣ ਨੂੰ ਮਿਲਦੀ ਹੈ, ਜਦੋਂ ਦਸੂਹਾ ਤੋਂ ਆ ਰਹੇ ਅਸ਼ੋਕਾ ਲੈਲੈਂਡ ਟਰੱਕ ਨੂੰ ਸੇਬ ਦੇ ਬਕਸੇ ਵਿੱਚ ਬਿਨਾਂ ਕਿਸੇ ਸ਼ੱਕ ਦੇ ਰੋਕਿਆ ਗਿਆ। ਪੁਲਿਸ ਵੱਲੋਂ 500 ਕਿਲੋ ਚੂਰਾ ਦੀਆਂ ਪੋਸਟਾਂ ਬਰਾਮਦ ਕੀਤੀਆਂ, ਜਿਸ ਤੋਂ ਬਾਅਦ ਪੁਲਿਸ ਨੇ ਇਸ ਦੇ ਨਾਲ ਇੱਕ ਹੋਰ ਸਵਿਫਟ ਗੱਡੀ ਵੀ ਬਰਾਮਦ ਕੀਤੀ। ਪੁਲਿਸ ਨੇ ਦੋ ਵਾਹਨਾਂ ਵਿੱਚੋਂ ਪੰਜ ਵਿਅਕਤੀਆਂ ਸਮੇਤ ਇੱਕ ਟਰੱਕ ਅਤੇ 500 ਕਿਲੋ ਚੂਰਾ ਬਰਾਮਦ ਕੀਤਾ। ਪੁਲਿਸ ਦੇ ਅਨੁਸਾਰ ਇਸ ਗਿਰੋਹ ਦਾ ਆਗੂ, ਜੋ ਜੰਮੂ ਦਾ ਵਸਨੀਕ ਹੈ, ਪਹਿਲਾਂ ਹੀ ਸ਼ਰਾਬੀ ਸੀ। ਕੇਸ ਦਰਜ ਕੀਤਾ ਜਾਂਦਾ ਹੈ ਕਿ ਇਹ ਚਾਰ ਲੋਕ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਹਨ। ਪੁਲਿਸ ਹੁਣ ਜਾਂਚ ਕਰ ਰਹੀ ਹੈ ਕਿ ਇਹ ਖੇਪ ਇਸ ਲੋਕਾਂ ਤੋਂ ਕਿੱਥੇ-ਕਿੱਥੇ ਸਪਲਾਈ ਹੋ ਰਹੀ ਹੈ ਤੇ ਇਹ ਇਸ ਕਾਰੋਬਾਰ ਵਿੱਚ ਕਿੰਨੇ ਸਮੇਂ ਤੋਂ ਹਨ।
ਇਹ ਸਾਡੀ ਜਿਹੜੀ ਹੈ ਕੱਲ ਪਾਰਟੀ ਐਸਆਈ ਨਿਰਮਲ ਸਿੰਘ ਤੇ ਡੀਐਸਪੀ ਪ੍ਰੇਮ ਸਿੰਘ ਦੀ ਰਹਿਨੁਮਾਈ 'ਚ ਜਿਹੜੇ ਹੈ ਮਾੜੇ ਅਨਸਰਾਂ ਦੇ ਸੰਬੰਧ 'ਚ ਜਿਹੜੀ ਹੈ ਪੈਟਰੋਲਿੰਗ ਕਰ ਰਹੇ ਸੀ, ਹੁਸ਼ਿਆਰਪੁਰ ਤੋਂ ਹਰਿਆਣਾ ਸਾਈਡ ਨੂੰ ਜਾ ਰਹੇ ਸੀ। ਰਸਤੇ ਵਿੱਚ ਜਿਹੜਾ ਇੱਕ ਬਾਗਪੁਰ ਸਤੌਰ ਦੇ ਕੋਲ ਇੱਕ ਕੈਂਟਰ ਤੇ ਇੱਕ ਕਾਰ ਜਿਹੜੀ ਸਵਿਫਟ ਖੜੀ ਸੀ, ਉਹ ਆਪਸ ਦੇ ਵਿੱਚ ਕੋਈ ਸਮਾਨ ਨੂੰ ਆਦਾਨ ਪ੍ਰਦਾਨ ਕਰ ਰਹੇ ਸੀ। ਸ਼ੱਕ ਦੀ ਬਿਨਾਹ ਤੇ ਨਿਰਮਲ ਸਿੰਘ ਤੇ ਡੀਐਸਪੀ ਸਾਹਿਬ ਨੇ ਉਹਨਾਂ ਨੂੰ ਜਿਹੜਾ ਪੁੱਛਗਿੱਛ ਲਈ ਰੋਕਿਆ ਤੇ ਸ਼ੱਕ ਪੈਣ ਤੇ ਉਹਨਾਂ ਦੀ ਚੈੱਕ ਕਰਨ ਤੇ ਜਦੋਂ ਦੇਖਿਆ ਤੇ ਜਿਹੜੀ ਉਹ ਪੇਟੀਆਂ ਦੇ ਵਿੱਚ ਸੀਗੀ, ਉਹ ਪੋਪੀ ਚੂਰਾ ਹਸਕ ਸੀਗਾ। ਤੇ ਇਹ ਪੋਪੀ ਚੂਰਾ ਜਦੋਂ ਉਹਨਾਂ ਦਾ ਪੂਰਾ ਇੱਕ ਕੈਂਟਰ ਚੈੱਕ ਕਰਨ ਤੇ ਜਿਹੜਾ ਉਹਦੇ ਵਿੱਚੋਂ 62 ਪੇਟੀਆਂ ਜਿਹੜੀਆਂ ਨੇ, ਇੱਕ ਸੇਬ ਦੀਆਂ ਪੇਟੀਆਂ ਦੇ ਮੁਤਾਬਿਕ ਜਿਹੜਾ ਸੀ ਪੋਪੀ ਹਸਕ ਪਾਈ ਹੋਈ ਸੀਗੀ। ਇਹਨਾਂ 62 ਪੇਟੀਆਂ ਨੂੰ ਖੋਲ੍ਹਣ ਤੇ ਚੂਰਾ ਪੋਸਤ ਨਿਕਲਿਆ, ਜਿਨ੍ਹਾਂ ਨੂੰ ਉੱਥੇ ਹੀ ਸੀਜ਼ ਕੀਤਾ ਗਿਆ ਔਰ ਇਸ ਦੇ ਮੁਤਲਕ ਸਾਰੇ ਇਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਤੇ ਜਿਹੜਾ ਕੇਸ ਐਫਆਈਆਰ ਦਰਜ ਆ ਸਾਡੀ, ਉਹ ਹਰਿਆਣੇ ਥਾਣੇ 'ਚ ਐਫਆਈਆਰ ਨੰਬਰ 3 ਦਰਜ ਕੀਤੀ ਗਈ ਹੈ। ਤੇ ਇਹ ਪੰਜ ਵਿਅਕਤੀ ਫੜੇ ਅਸੀਂ, ਜਿਨ੍ਹਾਂ ਵਿੱਚੋਂ ਇੱਕ ਕਸ਼ਮੀਰ ਦਾ ਤੇ ਇੱਕ ਫਿਲੌਰ ਦਾ, ਦੋ ਜਿਹੜੇ ਲੜਕੇ ਹੈਗੇ ਨੇ ਉਹ ਸਾਡੇ ਰੂਰਲ ਲੁਧਿਆਣਾ ਦੇ ਨੇ ਤੇ ਪੰਜ ਟੋਟਲ ਵਿਅਕਤੀ ਨੇ ਜੀ ਸਾਡੇ ਕੋਲ ਫੜੇ ਨੇ ਅਸੀਂ।
ਕਿੰਨੇ ਵਿਅਕਤੀ ਫੜੇ ਆ ਜੀ? ਠੀਕ ਹੈ ਜੀ। ਇਹ ਪਤਾ ਲੱਗਾ ਇਹ ਨਹੀਂ ਕਿੱਥੇ ਦੇਣੀ ਸੀ ਸਾਰੀ ਖੇਪ ਜੀ?
ਇਹ ਸਾਰੀ ਜਿਹੜੀ ਅਸੀਂ ਅੱਜ ਇਹਨਾਂ ਦਾ ਰਿਮਾਂਡ ਲਿਆ, ਰਿਮਾਂਡ ਲੈ ਕੇ ਉਹਨਾਂ ਦੀ ਪੁੱਛਗਿੱਛ ਕਰਾਂਗੇ, ਜਿਹੜੀ ਅਗਲੀ ਪੋਪੀ ਹਸਕ ਇਹਨਾਂ ਨੇ ਕਿੱਥੇ ਖੇਪ ਦੇਣੀ ਸੀ।
ਇਹਨਾਂ ਤੇ ਕੋਈ ਪਹਿਲਾਂ ਵੀ ਪਰਚਾ ਹੈ ਜਾਂ first ਟਾਈਮ?
ਪਹਿਲਾਂ ਜਿਹੜਾ ਇੱਕ ਕਸ਼ਮੀਰ ਦਾ ਅਸੀਂ ਫੜਿਆ ਮੁੰਡਾ, ਉਹਦੇ ਵਿੱਚ ਇੱਕ ਪਰਚਾ ਬਸ਼ੀਰ ਅਹਿਮਦ ਤੇ ਜਿਹੜਾ ਉਹ ਪਰਚਾ ਦਰਜ ਹੈ ਜੀ ਮਾਛੀਵਾੜੇ ਲੁਧਿਆਣੇ ਦੇ ਵਿੱਚ ਹੀ।
ਲੱਗਦਾ ਹੈ ਕਿ ਇਹਨਾਂ ਤੋਂ ਹੋਰ ਵੀ ਖੁਲਾਸੇ ਹੋ ਸਕਦੇ?
ਬਿਲਕੁਲ ਜੀ, ਬਿਲਕੁਲ ਹੋ ਸਕਦਾ, ਕਿਉਂਕਿ ਜਿਹੜਾ ਇਹ ਸੇਬਾਂ ਦੀ ਪੇਟੀਆਂ ਵਿੱਚ ਇਸ ਵੇਲੇ ਲਿਆ ਰਹੇ ਨੇ ਪੋਪੀ ਹਸਕ ਬਾਰੇ ਅਸੀਂ ਹੋਰ ਵੀ ਪਤਾ ਕਰਾਂਗੇ ਤੇ ਕਿੰਨੀ ਜਗ੍ਹਾ ਇਹਨਾਂ ਨੇ ਵੇਚਿਆ ਔਰ ਕਿੰਨੀ ਵਾਰ ਇਹਨਾਂ ਨੇ ਸਾਡੇ ਇੱਥੇ ਪੋਪੀ ਹਸਕ ਸਪਲਾਈ ਕੀਤਾ, ਉਹ ਸਾਰਾ ਪੁੱਛਗਿੱਛ ਕਰਾਂਗੇ ਇਹਨਾਂ ਤੋਂ।
ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, SMZ News.